ਔਰ ਮੈਂ ਸਮਝਦਾ ਕਿੰਗਨਾ ਜੋ ਬੋਲ ਰਹੀ ਹੈ ਉਹਨਾਂ ਦਾ ਆਪਣਾ ਮਸਲਾ ਔਰ ਕਿਸਾਨਾਂ ਦੇ ਬਾਰੇ ਭਾਰਤਵਾ ਜਿਹੜਾ ਹੈ ਮੋਦੀ ਜਿੰਨੇ ਸਨ ਅੰਡਰਸਟੈਂਡਿੰਗ ਇੰਸਟਰਕਸ਼ਨ ਨੇ ਸਿੱਧੀਆਂ ਜਦੋਂ ਸਾਡੇ ਤੇ ਵੀ ਹੁੰਦੇ ਹੁੰਦੇ ਸੀ ਉਹਨਾਂ ਨੇ ਕਿਹਾ ਸੀ ਕਿ ਨਾ ਇਹਨਾਂ ਤੇ ਲਾਠੀ ਚਲਣੀ ਚਾਹੀਦੀ ਹੈ ਨਾ ਡੰਡਾ ਇਹ ਕਿਸਾਨ ਆਪਣੇ ਨੇ ਆਪਣੇ ਆਪ ਆਪਣੀ ਗੱਲ ਨੂੰ ਸਮਝ ਜਾਣਗੇ ਸਮਾਂ ਲੱਗਦਾ ਹੁੰਦਾ ਸਮਾਂ ਹੀ ਇਸ ਚੀਜ਼ ਨੂੰ ਠੀਕ ਕਰਦਾ ਕੜਵਾਹਟ ਨਹੀਂ ਫਲਾਉਣੀ ਅਸੀਂ ਸਮਾਜ ਸਾਨੂੰ ਬਹੁਤ ਸਹਿਯੋਗ ਕਰਨਾ ਚਾਹੀਦਾ ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਕੋਈ ਨੁਮਾਇंदे ਹੋਣ ਜਾਂ ਇਸਲਾਮ ਦੀ ਗੱਲ ਹੋਵੇ ਤਾਂ ਉਹਨਾਂ ਦੇ ਨੁਮਾਇंदे ਹੋਣ ਜਾਂ ਜੈਨ ਧਰਮ ਦੀ ਗੱਲ ਹੋਵੇ ਉਹਨਾਂ ਦੇ ਨੁਮਾਇंदे ਹੋਣ ਇੱਥੇ ਅਲੱਗ-ਅਲੱਗ ਧਰਮਾਂ ਦੀ ਤਾਂ ਫੁੱਲਵਾੜੀ ਹੈ ਕਿ ਹਿੰਦੁਸਤਾਨ ਅਨੇਕਤਾ ਚ ਇਕਤਾ ਜਿਹੜਾ ਫਿਲਮ ਸੈਂਸਰ ਬੋਰਡ ਆ ਉਸ ਨੂੰ ਇਹਦੀ ਪਰਮਿਸ਼ਨ ਦੇਣੀ ਚਾਹੀਦੀ ਹੈ ਅਲਾਉ ਕਰਨਾ ਚਾਹੀਦਾ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਮੈਂ ਸਮਝਦਾ ਕਿ ਕੰਗਨਾ ਬਰੌਚ ਕੋਲੇ ਇਹ ਮਸਲਾ ਵੀ ਹੈ ਨਹੀਂਗਾ ਕਿ ਉਹ ਕਿਸਾਨਾਂ ਦੇ ਬਾਰੇ ਇਸ ਤਰ੍ਹਾਂ ਦੀ ਟਿੱਪਣੀ ਕਰਨ ਇਹੋ ਜਿਹਾ ਕੁਝ ਨਹੀਂ ਹੈ ਔਰ ਸ਼ਾਨੋ ਆਪਣੇ ਆਪ ਹੀ ਉਹਨਾਂ ਨੇ ਠੀਕ ਰਸਤੇ ਤੇ ਆ ਜਾਣਾ ਉਹਨਾਂ ਦੀਆਂ ਸਮੱਸਿਆਵਾਂ ਕੁਝ ਹੈਗੀਆਂ ਨੇ ਪਹਿਲਾਂ ਵੀ ਮੰਨੀਆਂ ਨੇ ਉਹਨਾਂ ਦੀ ਮੰਗਾਂ ਹੋਰ ਵੀ ਗੱਲਬਾਤ ਕਰਕੇ ਮੰਨੀਆਂ ਜਾ ਸਕਦੀਆਂ ਨੇ ਪ੍ਰਧਾਨ ਮੰਤਰੀ ਸਾਡੇ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ ਸਾਡੀ ਪਾਰਟੀ ਕਿਸਾਨ ਹਿਤੂ ਹੈ ਸਾਡੀ ਸਰਕਾਰ ਵੀ ਕਿਸਾਨ ਹਿਤੂ ਹੈ ਕੰਗਨਾ ਦਾ ਅਭਿਆਨ ਆਇਆ ਕਿਵੇਂ ਦੇਖਦੇ ਹਾਂ ਸੋਨੂੰ ਮੈਂ ਸਮਝਦਾ ਕਿ ਇਹ ਸੈਂਸਟਿਵ ਮਸਲੇ ਨੇ ਔਰ ਪੰਜਾਬ ਦੇ ਵਿਸ਼ੇ ਵਿੱਚ ਸਿੱਖਾਂ ਦੇ ਵਿਸ਼ੇ ਜਾਂ ਕਿਸੇ ਵੀ ਧਰਮ ਤੇ ਟਿੱਪਣੀ ਕਰਦੇ ਬਈ ਸਾਨੂੰ ਬਹੁਤ ਸਹੀਮ ਵਰਤਣਾ ਚਾਹੀਦਾ ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਕੋਈ ਨੁਮਾਇंदे ਹੋਣ ਜਾਂ ਇਸਲਾਮ ਦੀ ਗੱਲ ਹੋਵੇ ਤਾਂ ਉਹਨਾਂ ਦੇ ਨੁਮਾਇंदे ਹੋਣ ਜਾਂ ਜੈਨ ਧਰਮ ਦੀ ਗੱਲ ਹੋਵੇ ਉਹਨਾਂ ਦੇ ਨੁਮਾਇंदे ਹੋਣ ਇੱਥੇ ਅਲੱਗ-ਅਲੱਗ ਧਰਮਾਂ ਦੀ ਤਾਂ ਫੁੱਲਵਾੜੀ ਹੈ ਇਸ ਹਿੰਦੁਸਤਾਨ ਅਨੇਕਤਾ ਚ ਇਕਤਾ ਤੇ ਉਹਨਾਂ ਨਾਲ ਸਲਾਮ مشورہ ਕਰਕੇ ਹੀ ਜਿਹੜਾ ਜਨਰਲ ਯੋਗ ਜਿਹੜਾ ਫਿਲਮ ਸੈਂਸਰ ਬੋਰਡ ਆ ਉਸ ਨੂੰ ਇਹਦੀ ਪਰਮਿਸ਼ਨ ਦੇਣੀ ਚਾਹੀਦੀ ਹੈ ਅਲਾਉ ਕਰਨਾ ਚਾਹੀਦਾ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਔਰ ਮੈਂ ਸਮਝਦਾ ਕਿੰਨਾ ਜੋ ਬੋਲ ਰਹੀ ਹੈ ਉਹਨਾਂ ਦਾ ਆਪਣਾ ਮਸਲਾ ਔਰ ਕਿਸਾਨਾਂ ਦੇ ਬਾਰੇ ਪਾਲਪਾ ਜਿਹੜਾ ਹੈ ਮੋਦੀ ਜੀ ਜਦੋਂ ਸਾਨੂੰ ਅੰਡਰਸਟੈਂਡਿੰਗ ਇਨਸਟਰਕਸ਼ਨ ਨੇ ਸਿੱਧੀਆਂ ਜਦੋਂ ਸਾਡੇ ਤੇ ਵੀ ਹਮਲੇ ਹੁੰਦੇ ਸੀ ਉਹਨਾਂ ਨੇ ਕਿਹਾ ਸੀ ਕਿ ਨਾ ਇਹਨਾਂ ਤੇ ਲਾਠੀ ਚਲਣੀ ਚਾਹੀਦੀ ਨਾ ਡੰਡਾ ਇਹ ਕਿਸਾਨ ਆਪਣੇ ਨੇ ਏ ਆਪਣੇ ਆਪ ਆਪਣੀ ਗੱਲ ਨੂੰ ਸਮਝ ਜਾਣਗੇ ਸਮਾਂ ਲੱਗਦਾ ਹੁੰਦਾ ਸਮਾਂ ਹੀ ਇਸ ਚੀਜ਼ ਨੂੰ ਠੀਕ ਕਰਦਾ ਕੜਵਾਹਟ ਨਹੀਂ ਫਲਾਉਣੀ ਅਸੀਂ ਸਮਾਜ ਚ ਔਰ ਉਹ ਕਿਸਾਨ ਹੋ ਸਕਦਾ ਸਾਡੇ ਨਾਲੋਂ ਜਿਆਦਾ ਦੇਸ਼ ਪੱਖਤ ਹੋਣ ਤੇ ਸਾਡੇ ਨਾਲੋਂ ਵੀ ਜਿਆਦਾ ਰਾਸ਼ਟਰਵਾਦੀ ਹੋਣ ਤੇ ਇਸ ਕਰਕੇ ਸਾਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ ਔਰ ਉਹਨਾਂ ਤੇ ਇਸ ਤਰ੍ਹਾਂ ਦੀ ਔਰ ਮੈਂ ਸਮਝਦਾ ਕਿ ਕੰਗਣਾ ਰਾਉਤ ਕੋਲੇ ਇਹ ਮਸਲਾ ਵੀ ਹੋਣੀਗਾ ਕਿ ਉਹ ਕਿਸਾਨਾਂ ਦੇ ਬਾਰੇ ਇਸ ਤਰ੍ਹਾਂ ਦੀ ਟਿੱਪਣੀ ਕਰਨ ਇਹੋ ਜਿਹਾ ਕੁਝ ਨਹੀਂ ਹੈ ਔਰ ਸਾਨੂੰ ਆਪਣੇ ਆਪ ਹੀ ਉਹਨਾਂ ਨੇ ਠੀਕ ਰਸਤੇ ਤੇ ਆ ਜਾਣਾ ਉਹਨਾਂ ਦੀਆਂ ਸਮੱਸਿਆਵਾਂ ਕੁਝ ਹੈਗੀਆਂ ਨੇ ਪਹਿਲਾਂ ਵੀ ਮੰਨੀਆਂ ਨੇ ਉਹਨਾਂ ਦੀ ਮੰਗਾਂ ਹੋਰ ਵੀ ਗੱਲਬਾਤ ਕਰਕੇ ਮੰਨੀਆਂ ਜਾ ਸਕਦੀਆਂ ਨੇ ਪ੍ਰਧਾਨ ਮੰਤਰੀ ਸਾਡੇ ਕਿਸਾਨ हितੂ ਪ੍ਰਧਾਨ ਮੰਤਰੀ ਨੇ ਸਾਡੀ ਪਾਰਟੀ ਕਿਸਾਨ हितੂ ਹੈ ਸਾਡੀ ਸਰਕਾਰ ਵੀ ਕਿਸਾਨ हितੂ ਹੈ ਪਰ ਇਹ ਤਾਂ ਜੋ ਵਿਰੋਧੀ ਪਾਰਟੀ ਨੇ ਸਾਡੇ ਖਿਲਾਫ ਕੰਮ ਕਰਨਾ ਇਹ ਜੇ ਬਿਆਨ ਨਾਲ ਤਾਂ ਉਹੀ ਹੋ ਜਾਂਦਾ ਇਹ ਨਹੀਂ ਕਰਨਾ ਚਾਹੀਦਾ ਔਰ ਪੰਜਾਬ ਜਿਹੜਾ ਇਸ ਵੇਲੇ ਸੈਂਸਿਟਿਵ ਸਟੇਟ ਆ ਬਾਰੂਦ ਦੇ ਢੇਰ ਤੇ ਆ ਬਾਰਡਰ ਸਟੇਟ ਆ ਸਾਨੂੰ ਇੱਥੇ ਬਹੁਤ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਇੱਥੇ ਸਾਰੀਆਂ ਬਰਾਦਰੀਆਂ ਆਪਸੀ ਭਾਈਚਾਰਕ ਸਾਂਝ ਨਾਲ ਰਹਿੰਦੇ ਆ ਮਿਲਿਆ ਜੁਲਿਆ ਕੰਮ ਗੁਰੂ ਨਾਨਕ ਦੀ ਧਰਤੀ ਆ ਤੇ ਉਹ ਗੁਰੂ ਨਾਨਕ ਤਾਂ ਕਹਿੰਦੇ ਆ ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨੋ ਉਧਰ ਕਹਿੰਦੇ ਆ ਬਸੂਦੇਵੋ ਕਟੂਮਕੰ ਇਹ ਜਿਹੜੀ ਗੱਲ ਆ ਇਸ ਤੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਠੀਕ ਨਹੀਂ